ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਲੈ ਕੇ ਆਂਦੇ ਆ, ਸੂਏ ਸਵਾਏ ਆ, ਗੱਬਣ ਵੀ ਆ, ਤੋਕੜ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਆਪਣਾ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਪੰਜ ਨਗ ਆ ਬਾਈ?
ਪੰਜ ਆ ਬਾਈ ਜੀ।
ਠੀਕ ਆ, ਪਰਸੋਂ ਵਾਲੇ ਵਗ ਗਏ ਜੀ?
ਹਾਂ ਬਾਈ, ਉਹਦੇ ਹੀ ਵਗ ਗਏ ਸੀਗੇ ਜੀ ਇੱਕ ਘੰਟੇ ਦੇ ਵਿੱਚ।
ਠੀਕ।
ਤੇ ਯਾਰ ਆਪਣਾ ਬਾਈ ਭਾ ਹੀ ਉੜਦੀਆਂ ਵਾਲਾ ਹੁੰਦਾ।
ਹੂੰ ਅੱਜ ਵੀ
ਭਾ ਵੀ ਅੱਜ ਆਪਾਂ ਮੇਰੇ ਵੀਰ ਨੇ ਪਾਈ, ਜੈ ਸਿੰਘ ਮਹਿਰੋਂ ਨੇ, ਚਲੋ ਉਹਨੂੰ ਆਪਣੇ ਭਰਾ ਉਹ ਛੋਟਾ, ਵੀਡੀਓ ਉਹਨੇ ਪਾਈ ਤੋਕੜਾਂ ਮੱਝਾਂ ਦੀ, ਆਪਾਂ ਉਹ ਭਾ ਜਾ ਸੱਜਣਾ ਦੇਣੀ ਹੈ।
ਹਾਂ ਤੋਕੜ ਗੱਬਣ ਦੇ, ਤੋਕੜ ਗੱਬਣ ਚ।
ਹਾਂ, ਆਪਾਂ ਸੱਜਣਾ ਦੇਣੀ ਆ ਉਸ ਭਾਅ 'ਚ, ਤੇ ਭਾਅ ਜਮਾਂ ਹੀ ਨਿੱਕੇ ਨਿੱਕੇ।
ਠੀਕ ਆ। ਠੀਕ ਆ।
ਹਾਂ, ਜਿੱਥੋਂ ਮਰਜ਼ੀ ਸ਼ੁਰੂ ਕਰ ਲਓ ਬਰਾੜ ਸਾਹਿਬ, ਉਧਰੋਂ ਕਰ ਲਓ, ਪਰਲੇ ਪਾਸੇ ਕਰ ਲਓ।
ਠੀਕ ਆ। ਤੋਕੜ ਵੈੜ ਤੋਂ ਹੀ ਕਰ ਲੈਨੇ। ਚਲੋ, ਸੂਆ ਕਿੰਨਵਾਂ ਵੈੜ ਦਾ ਜੀ?
ਦੂਜਾ ਸੂਆ ਬਰਾੜ ਸਾਹਿਬ,
ਠੀਕ ਆ ਜੀ। ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਏ ਦੋ ਢਾਈ ਮਹੀਨੇ, ਏ ਆਈ ਕਰਾਈ ਨਹੀਂ, ਤਾਰਾਂ ਕਰਦੀ ਆ।
ਠੀਕ ਆ। ਠੀਕ ਆ।
ਦੁੱਧ ਜਿਹੜਾ ਇਹਦੇ ਥੱਲੇ ਗਿਆਰਾਂ ਕਿਲੋ ਆ, ਦਸ ਦੀ ਗਾਰੰਟੀ ਆ।
ਦਸ ਜੋਕ ਕੇ ਲੈ ਜੇ ਅਗਲਾ।
ਮੈਂ ਨਾ ਯਾਰ ਕੋਈ ਥਣਾਂ ਨੂੰ ਹੱਥ ਨਾ ਲਾਵੇ, ਇਹੋ ਜਿਹੇ ਥਣ ਤੇ ਵਾਪਸ ਮਾ ਗੱਲ ਹੀ ਛੱਡ ਦੇ।
ਠੀਕ ਆ।
ਥਣ ਵਿਖਾ ਦੀ ਮਾੜਾ ਜਿਹਾ ਨੇੜੇ ਤੋਂ,
ਹੂੰ ਨੇੜੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ।
ਵੇਖ ਬਾਈ
ਸੋਹਣਾ ਸਾਈਜ਼ ਦਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਬਾਕੀ ਨਿੱਗਰ ਆ ਨਾ ਸੰਭੀ ਭਲੀ।
ਪੂਰੀ ਬਾਈ ਯਾਰ ਸ਼ਕੀਨੀ ਵੇਖ ਬੈਠਦੀ ਯਾਰ, ਤੂੰ ਕੋਈ ਗੱਲ ਹੀ ਨਹੀਂ।
ਹੂੰ ਕੁਆਲਿਟੀ ਵੀਰੇ ਪੂਰੀ ਚੰਗੀ ਆ।
ਸੀਲ ਠੰਡੀ ਪੂਰੀ ਆ ਬਰਾੜ ਸਾਹਿਬ,
ਠੀਕ ਆ, ਯਾਨੀ ਥੱਲੋਂ ਨਹੀਂ ਬਹਿ ਕੇ ਕੋਈ ਉੱਠਦਾ।
ਮੈਂ ਨਾ ਯਾਰ ਕੋਈ ਗੱਲ ਹੀ ਨਹੀਂ।
ਠੀਕ ਆ, ਮੋੜ ਲਿਆਈ ਵੀਰੇ। ਦਸ ਕਿਲੋ ਦੁੱਧ ਤੁਸੀਂ ਮੰਨ ਕੇ ਲੈ ਜਾਓ ਵੀਰੇ, ਦੁੱਧ ਗਿਆਰਾਂ ਹੀ ਹੋਊਗਾ, ਇਹ ਕਿਲੋ ਤਾਂ ਘੱਟ ਦੱਸਿਆ ਕਿਉਂਕਿ ਕੋਈ ਦੂਰੋਂ ਨੇੜੋਂ ਚੱਲ ਕੇ ਆਇਆ।
ਨੇੜੇ ਤੋਂ ਵਿਖਾ ਦੇ ਮਾੜੀ, ਨੇੜੇ ਤੋਂ। ਬੱਚੀ ਸ਼ਕੀਨ ਬਹੁਤ ਆ ਬਰਾੜ ਸਾਹਿਬ, ਬਾਕੀ ਟੋਕਰੀ ਕੋ ਪੱਠੇ ਖਾਣ ਵਾਲੀ ਆ, ਨਿੱਗਰ ਆ ਜਾਣ ਵਾਲੀ।
ਹੂੰ ਇਹ ਤਾਂ ਗੱਲ ਹੈਗੀ ਆ, ਜਾਣ ਵਾਲੀ ਆ ਜੀ ਫੁੱਲ ਨਿੱਗਰ ਨਰੋਈ ਆ, ਕੋਈ ਐ ਨਹੀਂ ਹਨਾ ਲਿੱਸੀ ਲਾਵੀਂ ਆ। ਜਾਇਜ਼ ਕਰਨੀ ਡਿਮਾਂਡ ਜਿਹੜੇ ਲੈਣ ਹੀ ਆ ਹੁਣ, ਯੈਸ ਤੇ ਨੋ।
ਪੈਂਤੀ ਹਜ਼ਾਰ ਦੀ ਦੇ ਦਈਏ ਜੀ,
ਜਾਇਜ਼ ਜਮਾ।
ਤੀਹ ਦੀ ਦੇ ਦਈਏ,
ਮਾਣ ਤਾਣ ਕਿੰਨਾ?
ਛੱਬੀ ਹਜ਼ਾਰ ਚੋਂ ਪੰਜ ਸੌ ਛੋੜ।
ਦਸ ਕਿਲੋ ਦੁੱਧ, ਵੱਛੀਆਂ ਨਾਲੋਂ ਸਸਤੀ।
ਮੱਛੀ ਯਾਰ ਜੇ ਇਹ ਇਹ ਤਾਂ ਪਹਿਲੇ ਟੀਕੇ ਰਹਿਣ ਵਾਲੀ ਆ, ਆਪਾਂ ਭਰਾ ਨਹੀਂ ਕੋ, ਆਪਾਂ ਤਾਂ ਵੇਚਣੀ ਆ, ਅਸੀਂ ਤਾਂ ਦੇ ਦੇਣੀ ਆ ਬਸ, ਜਿਹੜਾ ਲੈ ਗਿਆ ਲੈ ਗਿਆ, ਤੇ ਆਫਰ ਹੀ ਆ ਇਹ।
ਹੂੰ ਹੂੰ ਠੀਕ ਆ। ਠੀਕ ਆ, ਫੋਨ ਲਾਵੇ ਕੋਈ ਮੋੜਦੇ ਨਹੀਂ ਹੈ।
ਅੱਗੇ ਬਾਈ ਕੋਈ ਮੋੜਿਆ ਸੀ?
ਹੂੰ ਇਹ ਤਾਂ ਗੱਲ ਹੈਗੀ ਆ।
ਅੱਗੇ ਆਪਣਾ ਕਿੰਨਾ ਕਮਾਲ ਵੀਰ ਆ। ਹਾਂਜੀ,
ਦੋ ਨੰਬਰ ਬਾਈ।
ਆ ਬਾਈ ਤਾਜੀ ਸੂਈ ਮੈਂ ਆ,
ਹੂੰ ਬੱਚਾ ਕੀ ਹੈ ਜੀ?
ਬਟ ਮਗਰ ਕੱਟਾ ਇਹਦੇ ਬਰਾੜ ਸਾਹਿਬ, ਵੇਖ ਨਿੱਘਾ ਨਰੋਆ ਕੱਟਾ।
ਹੂੰ ਠੀਕ ਆ ਬਾਈ। ਕਿੰਨਾ?
ਦੁੱਧ ਆਪਾਂ ਦਸ ਕਿਲੋ ਚੋ ਕੇ ਲਿਆਂਦੀ ਆ, ਸਫਰ ਚੋਂ ਆਈ ਆ, ਸਫਰ ਚ ਜਾਣੀ ਆ, ਕੋਈ ਸੱਤ ਅੱਠ ਮੰਨ ਲੇ, ਬਾਕੀ ਦੁੱਧ ਅਗਲੇ ਦੀ ਸੇਵਾ ਦਾ।
ਹੂੰ ਹੂੰ ਸੱਤ ਸੱਤ ਅੱਠ ਮੰਨ ਕੇ ਲੈ ਕੇ ਜਾਵੇ।
ਆਪਾਂ ਬਾਈ ਇੱਥੋਂ ਕੇਰਾ ਥਣ ਵਗਦੇ ਵਿਖਾਉਣੇ, ਅਗਲੇ ਦੀ ਸੇਵਾ ਦਾ ਦੁੱਧ, ਅਸੀਂ ਨੀ ਝੂਠ ਮਾਰਨਾ ਵਪਾਰੀਆਂ ਵਾਂਗੂ ਵੀ ਅਸੀਂ ਵੀਹ ਕਿਲੋ ਚਵਾ ਦਿਆਂਗੇ, ਦੁੱਧ ਅਗਲੇ ਦੀ ਸੇਵਾ ਨਾਲ ਦੇਣਾ।
ਹੂੰ ਠੀਕ ਆ। ਹੂੰ ਠੀਕ,
ਭਾ ਜਮਾ ਤੋਕੜਾਂ ਵਾਲੇ ਕਰ ਦੇਣੇ ਆ। ਮੈਂ ਦੁੱਧ ਦੇ ਦੂਗੀ ਦਸ ਕਿਲੋ ਬਾਈ।
ਲੈ ਚੱਲੀ, ਲੈ ਚੱਲੀ ਬਾਈ।
ਚਾਰੂ ਚੂਰੂ ਬਥੇਰੀ ਆ, ਚਵਾਈ ਬਥੇਰੀ ਚੰਗੀ ਬਰਾੜ ਸਾਹਿਬ, ਦਰਮਿਆਨੀ ਹੇਠ ਦੀ ਇਹ ਵੀ ਦੱਸਦੀ।
ਠੀਕ ਆ। ਠੀਕ ਆ। ਉਹ ਹੂੰ ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ, ਨਾਰਮਲ ਜੀ ਹਾਈਟ ਹੀ ਆ, ਤੇ ਭਾਅ ਤਾਂ ਛੋਟਾ ਹੀ ਹੋਣੇ ਫਿਰ, ਜਿੰਦਾ ਕ ਭਾਅ ਓਡਾ ਕ ਹੈ ਹਾਈਟ ਹੋਊਗੀ। ਜੇ ਵੱਡੀ ਹਾਈਟ ਹੋਈ ਤਾਂ ਵੀਰੇ ਅਗਲਾ ਭਾਅ ਵੀ ਪੂਰਾ ਵੱਡਾ ਹੀ ਮੰਗੂ। ਦੁੱਧ ਸੱਤ ਅੱਠ ਹੀ ਮੰਨ ਕੇ ਆਵੇ, ਦੁੱਧ ਦਸ ਹੀ ਆ।
ਤਾਜੀ ਆ ਬਰਾੜ ਸਾਹਿਬ ਬਿਲਕੁਲ ਹੀ, ਐਵੇਂ ਹਫ਼ਤੇ ਦਸਾਂ ਦਿਨਾਂ ਦੀ ਸੂਈ ਆ, ਕੋਈ ਅਗਲਾ ਇਹ ਨਾ ਕਹੇ ਮਹੀਨੇ ਦੀ ਸੂਈ ਹੋਊਗੀ।
ਹੂੰ ਠੀਕ ਆ। ਤੇ
ਮਾਲ ਜ਼ਿਆਦੇ ਆ ਆਪਣਾ, ਸਮੀਆਂ ਸੁਮੀਆਂ ਨਹੀਂ, ਰਾਤ ਹੀ ਯਾਰ ਮਸਾਂ ਇਕੱਠੀਆਂ ਕੀਤੀਆਂ, ਅੱਜ ਵੀਡੀਓ ਪਾਉਣੀ। ਇਹਨਾਂ ਨੇ ਖਾਦਾ ਪੀਤਾ ਵੇਲੇ ਵਿੱਚ ਤਾਂ ਕੁਛ ਵੀ ਨਹੀਂ, ਖਾ ਪੀ ਕੇ ਦੁੱਧ ਦੇਣਾ।
ਹੂੰ ਇਹ ਤਾਂ ਗੱਲ ਹੈਗੀ ਆ।
ਐਵੇਂ ਅਗਲਾ ਮੈਨੂੰ ਕਿ ਮੈਨੂੰ ਫੋਨ ਲਾਵੇ, ਬਾਈ ਤੂੰ ਦੱਸ ਕੇ ਦੇ, ਦਸ ਨਹੀਂ ਦਿੰਦੀ।
ਹੂੰ
ਆਪਾਂ ਕਿਹੜਾ ਥਣ ਵਗਦੇ ਦੇਣੇ ਆ ਯਾਰ, ਆਪਣੇ ਵੱਲੋਂ ਕੋਈ ਚੱਕਰ ਨਹੀਂ, ਅਗਲਾ ਦਸ ਚੋਲੇ ਬਾਰਾਂ ਚੋਲੇ ਸੇਵਾ ਦਾ।
ਠੀਕ ਹੈ। ਜਾਇਜ਼ ਡਿਮਾਂਡ
ਪਚਾਸੀ ਹਜ਼ਾਰ ਦੀ ਦੇ ਦਈਏ, ਬਹੱਤਰ ਹਜ਼ਾਰ ਚੋਂ ਛੋੜ ਕਰ ਦੇਣੀ ਬਰਾੜ ਸਾਹਿਬ ਫੁੱਲ।
ਮਾਣ ਤਾਨ ਇਹ ਬਹੱਤਰ ਹਜ਼ਾਰ ਚੋਂ।
ਹਾਂ, ਪੂਰਾ ਮਾਨ ਤਾਨ ਕਰ ਦੇਣਾ।
ਠੀਕ ਆ। ਤਿੰਨ ਨੰਬਰ ਬਾਈ, ਸੂਆ ਕਿੰਨਵਾਂ ਜੀ ਇਹਦਾ, ਕਦੋਂ ਸੂਈ ਹੈ ਜੀ?
ਖੜ ਜੀ ਬਾਬਾ। ਇਹ ਦੂਜਾ ਸੂਆ ਜੀ, ਸਿੰਘ ਟੁੱਟਿਆ ਵਾ ਇਹਦਾ, ਸਿੰਘ ਜਮਾ ਸੁੱਕਿਆ ਵਾ।
ਹਾਂ ਠੀਕ ਆ। ਬੱਚਾ ਕੀ ਆ?
ਬਰਾੜ ਸਾਹਿਬ ਕੱਟਾ ਮਗਰ ਵੇਖ ਕਿੰਨਾ ਨਿੱਗਰ ਟੀਕੇ ਦਾ, ਤੇ ਪੰਜਾਂ ਚੌਂ ਦਿਨਾਂ ਦੀ ਸੂਈ ਬੌਲਾ ਹੀ ਚੀਜ਼ ਆ ਜੇ ਤਾਂ ਯਾਰ।
ਹੂੰ ਕੱਟਾ ਪੂਰਾ। ਅੱਛਾ, ਤੇ ਸਿੰਗ ਪਹਿਲਾਂ ਤੋਂ ਹੀ ਲਿਆ ਵਾ ਹੈ?
ਸਿੰਘ ਪਹਿਲਾਂ ਤੋਂ ਹੀ ਟੁੱਟਿਆ ਵੇਲਾ ਜਮਾ ਸੁੱਕਿਆ ਵਾ, ਜਮਾ ਐਨ ਕੋਈ ਚੱਕਰ ਹੀ ਨਹੀਂ।
ਹੂੰ ਠੀਕ ਆ। ਲੈ ਚੱਲੀ ਵੀਰੇ।
ਬਾਬਾ ਤੋਰੀ।
ਦੁੱਧ ਕਿੰਨਾ ਤਿਆਰ ਆ?
ਦੁੱਧ ਯਾਰ ਆਪਾਂ ਤਾਂ ਉੱਥੇ ਨੌ ਕਿਲੋ ਚੋ ਕੇ ਲਈ ਆ, ਹੁਣ ਕੋਈ ਜਿੰਨਾ ਮਰਜ਼ੀ ਮੰਨ ਲੈ ਛੇ ਸੱਤ,
ਹੂੰ ਦੋ ਤਿੰਨ ਕਿਲੋ ਘੱਟ ਹੀ ਮੰਨੇ।
ਕੋਈ ਚੱਕਰ ਨਹੀਂ ਯਾਰ, ਥਾਣੀ ਵਗਦੇ ਦੇਣੇ ਆਪਣੇ, ਕੋਈ ਗੱਲ ਨਹੀਂ ਯਾਰ।
ਠੀਕ ਆ।
ਦੁੱਧ ਦਸ ਕਿਲੋ ਚਵਾਈ ਜਾਊ ਬਰਾੜ ਸਾਹਿਬ, ਪੱਧਰ ਆ ਇੱਕੋ ਜੀ ਆ।
ਹੂੰ ਠੀਕ ਆ।
ਵੇਖ ਯਾਰ ਪੂਰੀ ਦੁੱਧ ਵਾਲੀ ਕੋਈ ਆ, ਦੁੱਧ ਵਾਲੀ ਦਾ ਹੀ ਹਵਾਨਾ ਵੇਖ, ਪੂਰੀ ਸੋਹਣੀ ਆ।
ਸੋਹਣਾ ਹਵਾਨਾ, ਫਿਟਨੈਸ ਵਾਲਾ। ਹੂੰ ਇਹ ਤਾਂ ਗੱਲ ਦੁੱਧ ਹੈਗਾ ਤਾਂ ਹੀ ਬਣਿਆ ਬਾਈ। ਬਾਕੀ ਚੰਗੀ ਆ ਇਹ, ਕੱਲਾ ਸਿੰਗ ਹੀ ਹੈ ਨਹੀਂ ਇਹਦੇ, ਊਂ ਦੁੱਧ ਪੀਣ ਨੂੰ ਮਾੜੀ ਵੀ ਨਹੀਂ ਕੋਈ ਯਾਰ।
ਸਿੰਘ ਹੁੰਦਾ ਯਾਰ ਅਸੀਂ ਅੱਸੀ ਮੰਗਣਾ ਜੀ।
ਹੂੰ ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕਿਤੇ ਭੂਰਾ ਵੀ ਨਹੀਂ। ਛੋਟਾ ਜਿਹਾ ਭਾਅ ਇਹਦਾ ਜਿਹੜੇ ਲੈਣ।
ਤਾਜੀ ਸੂਈ ਯਾਰ ਬੌਲੇ ਚ ਹੀ ਆ,
ਹੂੰ ਕਿੰਨੇ ਰੁਪਈਏ ਲੈਣੇ ਹੀ ਆ?
ਪਝੱਤਰ ਚ ਛੋੜ ਕਰਦੇ ਯਾਰ, ਖੁੱਲੀ ਮਾਣ ਤਾਣ ਕਰਦਾ ਹਜ਼ਾਰ ਦੋ ਹਜ਼ਾਰ ਦਾ ਯਾਰ, ਹੋਰ ਦੱਸ, ਹੋਰ ਦੱਸ, ਖੁੱਲਾ ਮਾਣ ਤਾਣ ਕਰ ਦੇਣਾ ਯਾਰ।
ਕਿੰਨੀ? ਖੁੱਲਾ ਹੀ ਪਝੱਤਰ ਹਜ਼ਾਰ ਚੋਂ ਹੈ। ਆ ਭਾਅ ਨਹੀਂ ਮਿਲਣੇ ਕਿਸੇ ਤੋਂ ਹੈ।
ਅਗਲਾ ਤੋਕੜਾਂ ਦੇ ਮੰਗੀ ਜਾਂਦੇ ਅੱਸੀ ਅੱਸੀ ਪਚਾਸੀ ਪਚਾਸੀ ਨੱਬੇ ਨੱਬੇ, ਅਸੀਂ ਸੱਜਣਾ ਦੇਈ ਜਾਂਦੇ ਆ।
ਹੂੰ ਤੇ ਚਾਰ ਨੰਬਰ ਬਾਈ।
ਚਾਰ ਨੰਬਰ ਬਰਾੜ ਸਾਹਿਬ, ਮੈਂ ਤਾਂ ਆਪਣੀ ਬਹੁਤ ਮਹਿੰਗੀ ਲਈ ਆ, ਆਪਾਂ ਵੀਡੀਓ 'ਚ ਸਾਫ਼ ਹੀ ਗੱਲ ਦੱਸ ਦਿੰਨੇ ਆ।
ਹੂੰ ਹੂੰ
ਇਹ ਮੱਝਾਂ ਅਸੀਂ ਯਾਰ ਲਾਲਚ ਕਰਕੇ ਗੱਡੀ 'ਚ ਪਾਲੀਆਂ ਤਿੰਨ, ਥੋੜਾ ਜਿਹਾ ਨਾ ਸਿੰਘ ਪੋਪਲਾ ਲਵਾ ਗਈ, ਪੋਪਲਾ ਅਸੀਂ ਠੋਕਤਾ, ਕੋਈ ਉਵੇਂ ਨਹੀਂ ਲਹੂ ਨਹੀਂ ਲਵਾ ਨਹੀਂ ਆ, ਵੇਲਾ ਸੁੱਕਿਆ ਵਾ ਸਿੰਘ।
ਅੱਛਾ। ਹੂੰ
ਕੱਟੀ ਇਹਦੇ ਮਗਰ ਆ,
ਠੀਕ ਆ। ਅੱਛਾ, ਬੱਚਾ ਮਗਰ ਕੱਟੀ ਆ।
ਕੱਟੀ ਆ। ਦੁੱਧ ਅਸੀਂ ਗਿਆਰਾਂ ਕਿੱਲੋ ਚੋ ਕੇ ਲਈ ਆ, ਹੁਣ ਰੱਬ ਜਾਣੇ ਇਹ ਕਿੰਨਾ ਦਿੰਦੀ ਆ।
ਹੂੰ ਹੂੰ ਠੀਕ ਆ।
ਅਸੀਂ ਥਣ ਵਗਦੇ ਦੇਣੇ ਆ, ਅੱਠ ਵੀ ਰਹਿ ਸਕਦਾ, ਨੌ ਵੀ ਰਹਿ ਸਕਦਾ, ਥੋੜਾ ਜਿਹਾ ਦੁੱਖ ਮੰਨਦੀ ਆ।
ਠੀਕ ਆ। ਠੀਕ ਆ।
ਇਹ ਕੋਪਰਾ ਬਾਹਲਾ ਕੀਤਾ ਇਹਨੇ ਬਈ,
ਹੂੰ ਥਣਾਂ ਦੀ ਵਾਧੇ ਘਾਟੇ ਦੀ ਫੁੱਲ ਗਾਰੰਟੀ ਆ।
ਉਹ ਆਪਣੀ ਗਾਰੰਟੀ ਆ।
ਠੀਕ ਆ, ਭਾਰ ਪਿੱਛੇ ਦੀ ਵੀ।
ਮੈਂ ਨਾ ਯਾਰ ਕਿਸੇ ਪਸ਼ੂ ਦੇ ਵੀ ਆਪਣੀ ਗਾਰੰਟੀ ਹੋਊ ਫੁੱਲ।
ਠੀਕ ਆ।
ਖਰਚਾ ਬਾਬਾ ਆ ਵੇਖ, ਮੈਂ ਆਪਣੀ ਮਹਿੰਗੀ ਲਈ, ਆਪਾਂ ਘਟਾ ਕੇ ਦੇਣੀ ਯਾਰ। ਆਪਾਂ ਸਾਰੀਆਂ ਚੋਂ ਨਫੇ ਵੀ ਲੈਨੇ ਆ ਤੇ ਅੱਜ ਜੇ ਆਪਾਂ ਘੱਟਾ ਪਾਲਾਂਗੇ ਫੇਰ ਕਿੱਡੀ ਗੱਲ ਆ।
ਹੂੰ ਹੂੰ ਠੀਕ ਆ। ਸਿੰਗ ਜ਼ਰੂਰ ਖੁੱਲਾ ਇੱਕ, ਜ਼ਿਆਦਾ ਪਸ਼ੂ ਹੋਣ ਕਾਰਨ ਪੋਪਲਾ ਲਵਾ ਗਈ ਹੈ ਇੱਕ।
ਨਹੀਂ, ਇਹ ਗੱਡੀ 'ਚ ਬਾਈ ਅੜ ਗਿਆ ਸੀਗਾ।
ਅੱਛਾ, ਅੜ ਗਿਆ ਸੀਗਾ।
ਆਵੇ ਵਿਖਾ ਦੇ ਸਵਾਰ ਕੇ ਆਪਾਂ ਯਾਰ, ਮੁੜ ਕੇ ਗਾਲਾਂ ਨਹੀਂ ਲੈਣੀਆਂ।
ਹੂੰ ਇਧਰਲੇ ਪਾਸੇ।
ਆ ਵੇਖ ਠੋਕਿਆ ਬਾਜੀ, ਅਸੀਂ ਇਹ ਝੂਠ ਨਹੀਂ ਮਾਰਨਾ।
ਠੀਕ ਆ, ਠੋਕਿਆ ਵਾ ਦੂਰੀ ਯਾਰ। ਠੀਕ ਆ,
ਉਹ ਨਹੀਂ ਕੋਈ ਟੁੱਟਿਆ ਟਾਟਿਆ ਨਹੀਂ, ਉੱਤੇ ਹੀ ਪੋਪਲਾ ਲੈ ਗਿਆ।
ਠੀਕ ਆ ਜੀ।
ਇਹ ਟੈਕ ਵੀ ਜਾਣਾ ਹੁਣ।
ਇਹ ਤਾਂ ਟਿਕ ਜਾਂਦਾ, ਇਹ ਤਾਂ ਕੋਈ ਐਡੀ ਗੱਲ ਹੈ ਨਹੀਂ। ਠੀਕ ਆ, ਜਾਇਜ਼ ਡਿਮਾਂਡ ਇਹਦੀ ਫਿਰ?
ਬਰਾੜ ਸਾਹਿਬ, ਸਾਡੀ ਤਾਂ ਲਈਏ ਅੱਸੀ ਦੀ, ਹੁਣ ਅਸੀਂ ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਹੂੰ ਪਝੱਤਰ ਦੀ ਦੇ ਦਾਂਗੇ।
ਪਝੱਤਰ ਚੋਂ ਵੀ ਛੋਟ ਕਰ ਦਾਂਗੇ ਯਾਰ।
ਠੀਕ ਆ ਵੀਰੇ, ਪਝੱਤਰ ਹਜ਼ਾਰ ਚੋਂ ਵੀ ਬਾਈ ਕਹਿੰਦਾ ਛੋਟ ਛੱਪਾ ਹੋ ਜਾਊਗਾ। ਥਣ ਕੱਟੀ, ਹਾਂ ਇਹਦੇ ਮਗਰ ਬੱਚਾ ਕੱਟੀ ਆ।
ਕੱਟੀ ਆ ਇਹਦੇ ਮਗਰ ਜੀ, ਆ ਵੇਖ ਕਿੰਨੀ ਚੰਗੀ ਤਾਜੀ ਸੂਈ ਮੈਂ।
ਹੂੰ ਠੀਕ ਆ। ਤੇ ਨਗ ਨੰਬਰ ਆ ਗਿਆ ਬਾਈ ਪੰਜ ਆਪਣਾ। ਇਹ
ਇਹਦੀ ਪਹਿਲਾਂ ਤਾਂ ਹਾਈਟ ਚੈੱਕ ਕਰ, ਵੇਖ ਸਿੰਗੀ ਵੇਖ।
ਸੁਨੱਖ ਪੁਣਾ ਬਹੁਤ ਆ।
ਹੁਣ ਜੇ ਕਹੀਏ ਆਪਾਂ ਵੀ ਹਰਿਆਣੇ ਤੋਂ ਲਿਆਂਦੀ, ਅਸੀਂ ਤਾਂ ਨਹੀਂ ਕਹਿਣਾਗਾ।
ਹੂੰ ਠੀਕ ਆ। ਆ ਟੈਮਕਣਾ ਜਾਂ ਵੈਸੇ ਹੀ ਆ।
ਇਹ ਨਹੀਂ ਚੱਲਦਾ ਬਰਾੜ ਸਾਹਿਬ।
ਠੀਕ ਆ ਜੀ।
ਤੋਰੀ ਬੱਬਾ ਇਹਨੂੰ।
ਕਿੰਨਾ ਦਿਨ ਲੈਂਦੀ ਆ ਹਜੇ?
ਇਹ ਲੈ ਜੂ ਦਸ ਦਿਨ ਬਾਈ, ਹਜੇ ਤਾਂ ਲਾਉਣਾ ਹੀ ਪਈ ਆ।
ਖੁੱਲੇ ਹੀ ਲੈ ਜੂ।
ਜਿਹੜਾ ਲੈ ਗਿਆ ਉਹਦੇ ਵਾਸਤੇ ਆਫਰ ਹੀ ਅੱਜ ਇਹ। ਮੈਂ ਤਾਂ ਸਵਾ ਕੇ ਅਗਲਾ ਜਿੰਨੀ ਮਰਜ਼ੀ ਵੇਲੇ ਤਿਆਰ ਹੋ ਕੇ, ਦੁੱਧ ਵੀ ਬਾਰਾਂ ਤੇਰਾਂ ਕਿਲੋ ਭਰਦੀ ਮਾਲਕਾਂ ਨੇ ਕਿਹਾ, ਪਰ ਅਸੀਂ ਤਾਂ ਥਣਾਂ ਦੀ ਗਾਰੰਟੀ ਦੇਣੀ ਤੇ ਭਾਰ ਪਿੱਛੇ ਦੀ, ਅਸੀਂ ਨਹੀਂ ਦੁੱਧ ਦੀ ਗਾਰੰਟੀ ਦੇਣੀ।
ਹੂੰ ਚੰਗੀ ਆ ਹਨਾ। ਠੀਕ ਆ, ਦੁੱਧ ਵਾਲਾ ਕੰਮ ਆਪਾਂ ਕਰਨਾ ਹੀ ਨਹੀਂ ਹੈ।
ਨਹੀਂ ਯਾਰ, ਅਸੀਂ ਗਾਲਾਂ ਨਹੀਂ ਲੈਣੀਆਂ ਬਾਈ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਪਿੱਠ ਪੂੜਾ ਵੀ ਚੰਗਾ ਹਨਾ। ਮੋੜ ਲਿਆਈ ਬਈ।
ਕੱਦ ਵੇਲਾ ਬਰਾੜ ਸਾਹਿਬ ਤੇ ਸ਼ਕੀਨੀ ਵੇਲਾ, ਬਾ ਮਾੜਾ ਜਿਹਾ ਜੀ ਨਹੀਂ ਲਾਇਆ ਯਾਰ ਰਾਤ ਪਸ਼ੂ ਜ਼ਿਆਦੇ ਕਰਕੇ।
ਹੂੰ ਸ਼ਕੀਨ ਆ ਕੋਈ, ਐ ਨਹੀਂਗਾ। ਅੱਛਾ ਠੀਕ ਆ। ਇਹ
ਇਹ ਜੀਆਂ ਨੂੰ ਲੋਕੀ ਕਹਿੰਦੇ ਹਰਿਆਣੇ ਚੋਂ ਲਿਆਂਦੀਆਂ, ਅਸੀਂ ਤਾਂ ਇੱਥੋਂ ਹੀ ਲਈਆਂ ਪਿੰਡਾਂ ਚੋਂ, ਅਸੀਂ ਨਹੀਂ ਹਰਿਆਣੇ ਲੈਂਦੀਆਂ।
ਠੀਕ ਆ। ਜਾਇਜ਼ ਡਿਮਾਂਡ ਇਹਦੀ?
ਇਹਦਾ ਯਾਰ ਨੱਬੇ ਚੋਂ ਮਾਨ ਤਾਨ ਖੁੱਲਾ ਕਰ ਦਿਆਂਗੇ,
ਨੱਬੇ ਹਜ਼ਾਰ ਚੋਂ।
ਦੇ ਦਿਆਂਗੇ ਯਾਰ, ਭਾਅ ਨਹੀਂ ਜਿਹੜੇ ਭਾਅ ਅਗਲਾ ਮੰਗੂ ਦੇ ਦਿਆਂਗੇ।
ਠੀਕ ਆ, ਫੋਨ ਲਾਵੇ।
ਵੇਚਣ ਵਾਲਿਆਂ ਵਾਸਤੇ ਆਫਰ ਆ, ਫੋਨ ਲਾਵੇ ਕੋਈ ਦੇ ਦਿਆਂਗੇ।
ਹੂੰ ਦੇ ਦਾਂਗੇ।
ਮੇਰਾ ਬਾਈ ਦੇ ਲਾਵੇ ਫੋਨ ਉਹ ਜਿਹਨੇ ਲੈਣੀਆਂ।
ਹੂੰ
ਸਵਾਦ ਵਾਲਾ ਮੇਰਾ ਵੀਰ ਕੋਈ ਉਹ ਨਾ ਟਾਈਮ ਖਰਾਬ ਕਰੇ, ਉਹ ਮੁੜ ਕੇ ਰਾਤ ਨੂੰ ਅੱਠ ਵਜੇ ਤੋਂ ਬਾਅਦ ਜਿੰਨੀ ਮਰਜ਼ੀ ਮੇਰੇ ਨਾਲ ਭਕਾਈ ਕਰੀ ਜਾਏ।
ਉਦੋਂ ਵਿਹਲੇ ਹੁੰਨੇ ਆ ਜਿਹਨੇ ਸਵਾਦ ਲੈਣਾ।
ਹਾਂਜੀ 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 ਹਾਂਜੀ,
ਠੀਕ ਆ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਆਪਦੀ ਤਸੱਲੀ ਕਰਕੇ ਯਾਰ ਸਾਡੇ ਘਰੇ ਲੈ ਜਾਓ।
ਧੰਨਵਾਦ।